ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਆਟੇ ਵਾਲੇ ਬਿਸਕਿਟ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਿਨਾ ਓਵਨ ਦੇ ਤੇ ਬਿਨਾ ਫਰਾਈ ਕੀਤੇ ਇਹ ਬਿਸਕਿਟ ਬਣਨੇ ਨੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਚਲੋ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਆਟੇ ਦੇ ਬਿਸਕਿਟ ਬਣਾਉਣ ਵਾਸਤੇ ਇੱਥੇ ਮੈਂ ਦੋ ਕਟੋਰੀਆਂ ਕਣਕ ਦਾ ਆਟਾ, ਇੱਕ ਕਟੋਰੀ ਸ਼ੱਕਰ, ਅੱਧੀ ਕਟੋਰੀ ਦੇਸੀ ਘਿਓ ਤੇ ਚਮਚ ਦਾ ਚੌਥਾ ਹਿੱਸਾ ਮੈਂ ਇੱਥੇ ਬੇਕਿੰਗ ਪਾਊਡਰ ਦਾ ਲਿਆ। ਤੁਸੀਂ ਬੇਕਿੰਗ ਸੋਡਾ ਵੀ ਲੈ ਸਕਦੇ ਹੋ। ਨਾਲ ਹੀ ਇੱਕ ਗਲਾਸ ਮੈਂ ਇੱਥੇ ਦੁੱਧ ਦਾ ਲੈ ਲਿੱਤਾ ਹੈ, ਦੁੱਧ ਨਾਰਮਲ ਟੈਂਪਰੇਚਰ ਦਾ ਲਿਆ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਆਟਾ ਗੁੰਨਾਂਗੇ। ਤੇ ਦੇਖੋ, ਮੈਂ ਦੋਨੋਂ ਕਟੋਰੀਆਂ ਆਟੇ ਦੀਆਂ ਇੱਥੇ ਪਾ ਲਿੱਤੀਆਂ ਨੇ ਤੇ ਨਾਲ ਹੀ ਇੱਥੇ ਮੈਂ ਬੇਕਿੰਗ ਪਾਊਡਰ ਵੀ ਪਾ ਲਿੱਤਾ ਹੈ ਤੇ ਨਾਲ ਹੀ ਇਸ ਦੇ ਮੈਂ ਸ਼ੱਕਰ ਵੀ ਪਾ ਰਹੀ ਹਾਂ। ਸ਼ੱਕਰ ਦੀ ਜਗ੍ਹਾ ਤੇ ਤੁਸੀਂ ਗੁੜ ਦਾ ਇਸਤੇਮਾਲ ਵੀ ਕਰ ਸਕਦੇ ਹੋ। ਤੇ ਹੁਣ ਇਸ ਦੇ ਵਿੱਚ ਪਾਵਾਂਗੀ ਮੈਂ ਦੇਸੀ ਘਿਓ। ਦੇਸੀ ਘਿਓ ਪਾਉਣ ਦੇ ਨਾਲ ਜਿਹੜੇ ਬਿਸਕਿਟ ਹੈਗੇ ਨੇ ਬਹੁਤ ਹੀ ਖਸਤਾ ਬਣਦੇ ਨੇ। ਤੇ ਸਭ ਤੋਂ ਪਹਿਲਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਇਸ ਤਰੀਕੇ ਦੇ ਨਾਲ ਮਿਕਸ ਕਰ ਲੈਣਾ ਹੈ। ਘਰ ਦੇ ਵਿੱਚ ਹੀ ਇਹ ਜਿਹੜੇ ਬਿਸਕਿਟ ਹੈਗੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਕੇ ਤਿਆਰ ਹੁੰਦੇ ਨੇ। ਬਿਲਕੁਲ ਇਸ ਤਰ੍ਹਾਂ ਲੱਗਦੇ ਨੇ ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਲਿਆ ਕੇ ਖਾਂਦੇ ਹਾਂ ਆਟੇ ਦੇ ਬਿਸਕਿਟ। ਤੇ ਦੇਖੋ, ਇਸ ਤਰੀਕੇ ਦੇ ਨਾਲ ਮੈਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹੁਣ ਮਿਕਸ ਕਰ ਲਿੱਤਾ ਹੋਇਆ ਇੱਥੇ। ਤੇ ਹੁਣ ਦੁੱਧ ਦੇ ਨਾਲ ਆਪਾਂ ਆਟਾ ਗੁੰਨਾਂਗੇ ਤੇ ਦੁੱਧ ਆਪਾਂ ਥੋੜਾ ਥੋੜਾ ਕਰਕੇ ਇਸ ਦੇ ਵਿੱਚ ਪਾਵਾਂਗੇ। ਤੇ ਜਿਹੜਾ ਆਟਾ ਹੈਗਾ ਆਪਾਂ ਸਖਤ ਨਹੀਂ ਗੁੰਨਣਾ, ਆਪਾਂ ਨਰਮ ਆਟਾ ਗੁੰਨਣਾ ਹੈ। ਬਿਸਕਿਟ ਬਣਾਉਣ ਦੇ ਲਈ ਹਮੇਸ਼ਾ ਜਿਹੜਾ ਆਟਾ ਹੈਗਾ ਉਹ ਨਰਮ ਹੀ ਗੁੰਨੀਦਾ। ਤੇ ਦੇਖੋ, ਹਜੇ ਥੋੜਾ ਜਿਹਾ ਦੁੱਧ ਮੈਂ ਪਾ ਲਿੱਤਾ ਇੱਕ ਵਾਰੀ ਤੇ ਥੋੜਾ ਜਿਹਾ ਦੁੱਧ ਹੋਰ ਪਾਵਾਂਗੇ। ਤੇ ਇਸ ਤਰੀਕੇ ਦੇ ਨਾਲ ਦੇਖੋ ਮੈਂ ਆਟਾ ਗੁੰਨ ਲਿੱਤਾ, ਮੈਂ ਬਿਲਕੁਲ ਨਰਮ ਆਟਾ ਗੁੰਨਿਆ ਤੇ ਇੱਥੇ ਸਿਰਫ ਅੱਧਾ ਗਲਾਸ ਹੀ ਦੁੱਧ ਦਾ ਲੱਗਿਆ ਤੇ ਅੱਧਾ ਗਲਾਸ ਬਚ ਗਿਆ। ਦੇਖੋ, ਮਤਲਬ ਕਿ ਅੱਧਾ ਗਲਾਸ ਹੀ ਦੁੱਧ ਦੇ ਨਾਲ ਬਹੁਤ ਵਧੀਆ ਆਟਾ ਜਿਹੜਾ ਗੁੰਨਿਆ ਗਿਆ। ਤੇ ਹੁਣ ਦਸ ਮਿੰਟ ਲਈ ਆਪਾਂ ਇਸ ਨੂੰ ਢੱਕ ਕੇ ਰੱਖ ਦੇਵਾਂਗੇ। ਉਨੀ ਦੇਰ ਤੱਕ ਆਪਾਂ ਦੂਜੀ ਤਿਆਰੀ ਕਰ ਲੈਂਦੇ ਹਾਂ। ਤੇ ਹੁਣ ਮੈਂ ਗੈਸ ਤੇ ਇੱਕ ਕੜਾਈ ਰੱਖ ਦਿੱਤੀ ਏ। ਇਹ ਜਿਹੜੇ ਬਿਸਕਿਟ ਹੈਗੇ ਨੇ ਆਪਾਂ ਕੜਾਈ ਦੇ ਵਿੱਚ ਬਣਾਵਾਂਗੇ। ਹੁਣ ਇਸ ਦੇ ਵਿੱਚ ਮੈਂ ਨਮਕ ਪਾ ਦਿੱਤਾ ਹੈ। ਇਹ ਨਮਕ ਮੈਂ ਪਹਿਲਾਂ ਵੀ ਕਈ ਵਾਰੀ ਯੂਜ਼ ਕੀਤਾ ਹੋਇਆ ਹੈ ਕੇਕ ਬਣਾਉਣ ਵਾਸਤੇ, ਬਿਸਕਿਟ ਬਣਾਉਣ ਵਾਸਤੇ। ਇਹ ਖਰਾਬ ਨਹੀਂ ਹੁੰਦਾ, ਇਹਨੂੰ ਜਿੰਨੀ ਵਾਰੀ ਮਰਜ਼ੀ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਫਲੇਮ ਇੱਥੇ ਮੈਂ ਮੀਡੀਅਮ ਰੱਖੀ ਹੋਈ ਹੈ ਤੇ ਇਸ ਨੂੰ ਢੱਕ ਕੇ ਦਸ ਮਿੰਟ ਲਈ ਆਪਾਂ ਪ੍ਰੀ ਹੀਟ ਹੋਣ ਦਵਾਂਗੇ। ਤੇ ਹੁਣ ਇੱਕ ਸਾਈਡ ਤੇ ਆਟਾ ਵੀ ਚੈੱਕ ਕਰ ਲੈਂਦੇ ਆ। ਆਟਾ ਦੇਖੋ, ਦਸ ਮਿੰਟ ਹੋ ਗਏ ਇਸ ਨੂੰ ਰੱਖਿਆ ਹੋਇਆ ਤੇ ਆਟਾ ਚੰਗੀ ਤਰ੍ਹਾਂ ਸੈੱਟ ਹੋ ਚੁੱਕਾ ਹੈ।
ਤੇ ਹੁਣ ਇਸ ਤਰੀਕੇ ਦੇ ਨਾਲ ਆਪਾਂ ਇੱਕ ਪੇੜਾ ਬਣਾਵਾਂਗੇ। ਜਿਹੜੇ ਇਹ ਬਿਸਕਿਟ ਹੈਗੇ ਨੇ, ਬਿਸਕਿਟ ਬਣਾਉਣ ਵਾਲੀ ਇੱਕ ਮਸ਼ੀਨ ਵੀ ਮਿਲਦੀ, ਆਪਾਂ ਉਸ ਦੇ ਵਿੱਚ ਵੀ ਬਣਾ ਸਕਦੇ ਹਾਂ, ਪਰ ਕਈਆਂ ਕੋਲ ਉਹ ਮਸ਼ੀਨ ਨਹੀਂ ਹੁੰਦੀ, ਇਸ ਲਈ ਆਪਾਂ ਇਹ ਜਿਹੜੇ ਬਿਸਕਿਟ ਹੈਗੇ ਨੇ ਚਕਲੇ ਵੇਲਣੇ ਦੇ ਉੱਪਰ ਹੀ ਵੇਲ ਕੇ ਬਣਾਵਾਂਗੇ। ਮਤਲਬ ਕਿ ਬਿਨਾਂ ਮਸ਼ੀਨ ਤੋਂ ਵੀ ਜਿਹੜੇ ਇਹ ਬਿਸਕਿਟ ਹੈਗੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਬਣ ਜਾਂਦੇ ਨੇ। ਤੇ ਹੁਣ ਇਸ ਨੂੰ ਵੇਲਾਂਗੇ। ਜਿੰਨਾ ਕੁ ਆਪਾਂ ਮੱਕੀ ਦੀ ਰੋਟੀ ਨੂੰ ਮੋਟਾ ਰੱਖਦੇ ਹਾਂ, ਬਸ ਉਨੀ ਹੀ ਮੋਟਾਈ ਰੱਖਣੀ ਹੈ ਇਸ ਦੀ। ਤੇ ਵੇਲਣ ਤੋਂ ਪਹਿਲਾਂ ਮੈਂ ਚਕਲੇ ਨੂੰ ਤੇਲ ਨਾਲ ਚੰਗੀ ਤਰ੍ਹਾਂ ਗਰੀਸ ਵੀ ਕਰ ਲਿੱਤਾ ਸੀ। ਤੇ ਦੇਖੋ, ਇਸ ਤਰੀਕੇ ਦੇ ਨਾਲ ਪਹਿਲਾਂ ਆਪਾਂ ਜਿਹੜੇ ਸਾਈਡ ਵਾਲੇ ਪਾਰਟ ਹੈਗੇ ਆ ਇਹਦੇ ਕਰੈਕਸ ਵਾਲੇ, ਉਹ ਆਪਾਂ ਉਤਾਰ ਦਵਾਂਗੇ। ਇਸ ਤਰੀਕੇ ਦੇ ਨਾਲ ਦੇਖੋ, ਮੈਂ ਜਿਹੜੇ ਸਾਈਡ ਵਾਲੇ ਪਾਰਟ ਹੈਗੇ ਉਹ ਕੱਟ ਦਿੱਤੇ ਨੇ ਤੇ ਸਾਈਡ ਵਾਲਾ ਆਟਾ ਆਪਾਂ ਉਤਾਰ ਦਵਾਂਗੇ। ਇਸ ਦੇ ਬਾਅਦ ਵਿੱਚੋਂ ਬਿਸਕਿਟ ਬਣਾਵਾਂਗੇ। ਤੇ ਦੇਖੋ, ਇਸ ਨੂੰ ਮੈਂ ਇਸ ਤਰੀਕੇ ਦੇ ਨਾਲ ਜਿਹੜਾ ਚੌਰਸ ਸ਼ੇਪ ਦੇ ਵਿੱਚ ਕੱਟ ਲਿੱਤਾ ਹੈ। ਤੇ ਹੁਣ ਇਸ ਦੀ ਕਟਿੰਗ ਕਰਾਂਗੇ। ਤੁਸੀਂ ਜਿੰਨੇ ਸਾਈਜ਼ ਦੇ ਇਹ ਬਿਸਕਿਟ ਬਣਾਉਣਾ ਚਾਹੁੰਦੇ ਹੋ, ਆਪਣੇ ਹਿਸਾਬ ਨਾਲ ਇਸ ਦੀ ਕਟਿੰਗ ਕਰ ਲੈਣਾ। ਮੈਂ ਇਸ ਤਰੀਕੇ ਦੇ ਨਾਲ ਇਸ ਦੀ ਕਟਿੰਗ ਕਰ ਰਹੀ ਹਾਂ ਤੇ ਇਸ ਨੂੰ ਕਟਿੰਗ ਕਰਕੇ ਹੁਣ ਇੱਕ ਪਲੇਟ ਦੇ ਵਿੱਚ ਰੱਖ ਦਵਾਂਗੇ। ਬੜੇ ਆਰਾਮ ਨਾਲ ਆਪਾਂ ਇਹਨਾਂ ਨੂੰ ਉਤਾਰਾਂਗੇ। ਤੇ ਦੇਖੋ, ਜਿਹੜੇ ਬਿਸਕਿਟ ਹੈਗੇ ਨੇ ਮੈਂ ਪਲੇਟ ਦੇ ਵਿੱਚ ਰੱਖ ਦਿੱਤੇ ਨੇ ਤੇ ਇੱਕ ਫੋਕ ਦੇ ਨਾਲ ਮੈਂ ਇਹਨਾਂ ਦੇ ਉੱਪਰ ਲਾਈਨਸ ਲਗਾ ਰਹੀ ਹਾਂ। ਜਦੋਂ ਇਹ ਬਣਨਗੇ ਤਾਂ ਬਿਲਕੁਲ ਫਿਰ ਇਸ ਤਰ੍ਹਾਂ ਲੱਗਣਗੇ ਜਿਵੇਂ ਆਪਾਂ ਬਾਜ਼ਾਰੋਂ ਲਿਆਉਂਦੇ ਹਾਂ, ਉਹਨਾਂ ਦੇ ਉੱਪਰ ਹਲਕੀਆਂ ਹਲਕੀਆਂ ਲਾਈਨ ਹੁੰਦੀਆਂ ਨੇ। ਤੇ ਦੇਖੋ, ਲਾਈਨਸ ਮੈਂ ਹਲਕੀਆਂ ਹਲਕੀਆਂ ਸਾਰੀਆਂ ਲਗਾ ਦਿੱਤੀਆਂ ਨੇ। ਤੇ ਹੁਣ ਦੂਜੀ ਸਾਈਡ ਤੇ ਆਪਾਂ ਕੜਾਈ ਦੇ ਵਿੱਚ ਜਿਹੜਾ ਨਮਕ ਪਾ ਕੇ ਰੱਖਿਆ ਹੋਇਆ ਸੀ, ਉਸ ਨੂੰ ਵੀ ਦਸ ਮਿੰਟ ਹੋ ਗਏ ਹੋਏ ਨੇ। ਤੇ ਕੜਾਈ ਦਾ ਢੱਕਣ ਉਤਾਰ ਕੇ ਆਪਾਂ ਹੁਣ ਇਸ ਦੇ ਵਿੱਚ ਇੱਕ ਸਟੈਂਡ ਰੱਖਾਂਗੇ। ਤੇ ਹੁਣ ਦੇਖੋ, ਇਸ ਤਰੀਕੇ ਦੇ ਨਾਲ ਮੈਂ ਸਟੈਂਡ ਰੱਖ ਲਿੱਤਾ ਹੈ ਤੇ ਇਸ ਦੇ ਵਿੱਚ ਹੁਣ ਆਪਾਂ ਜਿਹੜੀ ਥਾਲੀ ਦੇ ਵਿੱਚ ਬਿਸਕਿਟ ਰੱਖੇ ਨੇ ਇਹ ਰੱਖ ਦਵਾਂਗੇ। ਤੇ ਹੁਣ ਇਸ ਨੂੰ ਢੱਕ ਕੇ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਸ ਨੂੰ ਪੱਚੀ ਮਿੰਟ ਲਈ ਇਸੇ ਤਰ੍ਹਾਂ ਬੇਕ ਹੋਣ ਦਵਾਂਗੇ। ਇਹ ਆਪਾਂ ਓਵਨ ਦੇ ਵਿੱਚ ਵੀ ਬਣਾ ਸਕਦੇ ਹਾਂ। ਓਵਨ ਦੇ ਵਿੱਚ ਇਹ ਬਾਰਾਂ ਮਿੰਟ ਵਿੱਚ ਤਿਆਰ ਹੋ ਜਾਂਦੇ ਨੇ ਤੇ ਜੇ ਕੜਾਈ ਦੇ ਵਿੱਚ ਇਸ ਤਰੀਕੇ ਦੇ ਨਾਲ ਬਣਾਓ ਤਾਂ ਇਹਨਾਂ ਨੂੰ ਬਣਦੇ ਹੋਏ ਵੀਹ ਤੋਂ ਪੱਚੀ ਮਿੰਟ ਆਰਾਮ ਨਾਲ ਲੱਗ ਜਾਂਦੇ ਨੇ। ਤੇ ਦੇਖੋ, ਪੱਚੀ ਮਿੰਟ ਹੋ ਗਏ ਨੇ, ਜਿਹੜੇ ਬਿਸਕਿਟ ਹੈਗੇ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੇਕ ਹੋ ਗਏ ਨੇ। ਬੜੇ ਧਿਆਨ ਦੇ ਨਾਲ ਆਪਾਂ ਇਹ ਥਾਲੀ ਨੂੰ ਬਾਹਰ ਨਿਕਾਲਾਂਗੇ ਕਿਉਂਕਿ ਥਾਲੀ ਬਹੁਤ ਜ਼ਿਆਦਾ ਗਰਮ ਹੈ। ਤੇ ਜਦੋਂ ਇਹ ਬਿਸਕਿਟ ਠੰਡੇ ਹੋ ਜਾਣਗੇ, ਆਪਾਂ ਇਹਨਾਂ ਨੂੰ ਉਦੋਂ ਹੀ ਪਲੇਟ ਦੇ ਵਿੱਚ ਨਿਕਾਲਾਂਗੇ ਕਿਉਂਕਿ ਇਹ ਹਜੇ ਥੋੜੇ ਜਿਹੇ ਨਰਮ ਨੇ। ਜਦੋਂ ਠੰਡੇ ਹੋਣਗੇ ਤਾਂ ਉਦੋਂ ਇਹ ਕ੍ਰਿਸਪੀ ਹੋ ਜਾਣਗੇ। ਤੇ ਦੇਖੋ, ਇਹਨਾਂ ਦਾ ਕਲਰ ਵੀ ਅੱਗੇ ਨਾਲੋਂ ਚੇਂਜ ਹੋ ਚੁੱਕਾ ਹੋਇਆ ਹੈ। ਬਿਨਾ ਮਸ਼ੀਨ ਤੋਂ ਵੀ ਆਪਾਂ ਦੇਖੋ ਕਿਸ ਕਿੰਨੇ ਵਧੀਆ ਤਰੀਕੇ ਦੇ ਨਾਲ ਇਹ ਜਿਹੜੇ ਬਿਸਕਿਟ ਹੈਗੇ ਨੇ ਬਣਾ ਲਿੱਤੇ ਹੋਏ ਨੇ। ਤੇ ਬਿਸਕਿਟ ਦੇਖੋ ਠੰਡੇ ਹੋ ਗਏ ਨੇ ਤੇ ਦੋਨੋਂ ਸਾਈਡ ਤੋਂ ਕਿੰਨੇ ਹੀ ਵਧੀਆ ਜਿਹੜੇ ਬਿਸਕਿਟ ਹੈਗੇ ਨੇ ਬੇਕ ਹੋ ਚੁੱਕੇ ਨੇ।